ਸੀਐਮ ਦੀ ਯੋਗਸ਼ਾਲਾ ਲੋਕਾਂ ਦੇ ਲਈ ਵਰਦਾਨ ਸਾਬਿਤ ਹੋ ਰਹੀ ਹੈ। ਬਹੁਤ ਸਾਰੇ ਲੋਕ ਜੋ ਜੋੜਾਂ ਦੇ ਦਰਦ, ਤਣਾਅ ਵਰਗੀਆਂ ਸਮੱਸਿਆਵਾਂ ਤੋਂ ਪੀੜਿਤ ਸਨ, ਯੋਗਾ ਕਰਨ ਦੇ ਨਾਲ ਠੀਕ ਹੋ ਰਹੇ ਹਨ। ਸੀਐਮ ਦੀ ਯੋਗਸ਼ਾਲਾ ਨੇ ਸੂਬੇ ਦੇ ਲੋਕਾਂ ਨੂੰ ਆਪਣੀ ਜੀਵਨ ਸ਼ੈਲੀ ਬਦਲ ਕੇ ਸਿਹਤ ਪ੍ਰਤੀ ਜਾਗਰੂਕ ਕਰਨ 'ਚ ਮਦਦ ਕੀਤੀ ਹੈ। ਸੂਬੇ ਦੇ ਵਿੱਚ ਹਰ ਰੋਜ਼ 4755 ਯੋਗਾ ਕਲਾਸਾਂ ਚਲਾਈਆਂ ਜਾ ਰਹੀਆਂ ਹਨ ਅਤੇ ਹੁਣ ਤੱਕ 5 ਲੱਖ ਤੋਂ ਵੀ ਵੱਧ ਨਾਗਰਿਕਾਂ ਨੇ ਇਸ ਪ੍ਰੋਗਰਾਮ ਦਾ ਲਾਭ ਉਠਾਇਆ ਹੈ।
ਇੱਕ ਮਿਸ ਕਾਲ ਮਾਰਨੀ ਹੈ ਤੁਸੀਂ, ਅਸੀਂ ਤੁਹਾਡੇ ਕੋਲੇ ਯੋਗਾ ਦਾ ਟੀਚਰ ਭੇਜਾਂਗੇ, ਉਹ ਤੁਹਾਨੂੰ ਉੱਥੇ ਯੋਗਾ ਕਰਾਊਗਾ ਔਰ ਅਸੀਂ ਫ੍ਰੀ ਦੇ ਵਿੱਚੋਂ ਭੇਜਾਂਗੇ। ਤੁਸੀਂ ਆਪਣੇ ਸਿਹਤ ਪੱਖੋਂ ਵੀ ਫਰਕ ਨਜ਼ਰ ਆਊਗਾ। ਅਸੀਂ ਚਾਹੁੰਦੇ ਹਾਂ ਕਿ ਪੰਜਾਬ ਸਿਹਤਮੰਦ ਰਹੇ।
ਤਾਂ ਸੂਬੇ 'ਚ ਲਗਾਤਾਰ ਤੇਜ਼ ਮੀਂਹ ਦੇ ਨਾਲ ਜਿੱਥੇ ਇੱਕ ਪਾਸੇ ਲੋਕਾਂ ਨੂੰ ਰਾਹਤ ਮਿਲੀ ਆ, ਉੱਥੇ ਹੀ ਸਤਲੁਜ ਦਰਿਆ ਦੇ ਕੰਢੇ ਰਹਿ ਰਹੇ ਲੋਕ ਕਿਤੇ ਨਾ ਕਿਤੇ ਥੋੜ੍ਹੇ ਬਹੁਤ ਡਰੇ ਹੋਏ ਨੇ, ਕਿਉਂਕਿ ਦਰਿਆ ਦਾ ਪੱਧਰ ਲਗਾਤਾਰ ਜੋ ਹੈ ਵਾਧਾ ਹੋਇਆ ਨਜ਼ਰ ਆ ਰਿਹਾ ਹੈ। ਉੱਥੇ ਹੀ ਫਿਰੋਜ਼ਪੁਰ ਦੇ SDM ਵੱਲੋਂ ਅੱਜ ਸਤਲੁਜ ਦਰਿਆ ਪਹੁੰਚ ਕੇ ਹਾਲਾਤਾਂ ਦਾ ਜਾਇਜ਼ਾ ਲਿਆ ਗਿਆ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਫਿਰੋਜ਼ਪੁਰ ਦੀਆਂ, ਜਿੱਥੇ ਕਿ SDM ਪਹੁੰਚੇ ਅਤੇ ਉਹਨਾਂ ਵੱਲੋਂ ਸਤਲੁਜ ਦਰਿਆ ਨਾਲ ਲੱਗਦੇ ਪਿੰਡਾਂ ਦਾ ਦੌਰਾ ਕਰਕੇ ਬੰਨਾਂ ਦੀ ਸਥਿਤੀ ਦਾ ਜਾਇਜ਼ਾ ਲਿਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਇਸ ਮੌਕੇ ਉਹਨਾਂ ਕਿਹਾ ਕਿ ਆਉਣ ਵਾਲੇ ਦਿਨਾਂ ਦੌਰਾਨ ਪੰਜਾਬ ਅਤੇ ਹਿਮਾਚਲ ਵਿੱਚ ਭਾਰੀ ਵਰਖਾ ਹੋਣ ਦੀ ਸੰਭਾਵਨਾ ਹੈ। ਇਸ ਲਈ ਸਤਲੁਜ ਦਰਿਆ ਵਿੱਚ ਪਾਣੀ ਦਾ ਪੱਧਰ ਵਧਣ ਕਾਰਨ ਜੇਕਰ ਹੜ੍ਹਾਂ ਵਰਗੇ ਹਾਲਾਤ ਬਣਦੇ ਹਨ ਤਾਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਅਜਿਹੀ ਸਥਿਤੀ ਨਾਲ ਨਿਪਟਣ ਲਈ ਪਹਿਲਾਂ ਹੀ ਪੁਖਤਾ ਪ੍ਰਬੰਧ ਯਕੀਨੀ ਬਣਾਏ ਜਾ ਰਹੇ ਹਨ। ਉਹਨਾਂ ਕਿਹਾ ਕਿ ਜ਼ਿਲ੍ਹੇ ਵਿੱਚ ਸਤਲੁਜ ਦਰਿਆ ਦੇ ਨਾਲ-ਨਾਲ ਬੰਨ੍ਹ ਨੂੰ ਮਜ਼ਬੂਤ ਕਰਨ ਲਈ ਸੰਬੰਧਿਤ ਅਧਿਕਾਰੀਆਂ ਨੂੰ ਨਿਰਦੇਸ਼ ਜਾਰੀ ਕੀਤੇ ਗਏ ਹਨ। ਇਸ ਮੌਕੇ ਉਹਨਾਂ ਪਿੰਡਾਂ ਦੇ ਵਸਨੀਕਾਂ ਨਾਲ ਵੀ ਗੱਲਬਾਤ ਕੀਤੀ ਅਤੇ ਉਹਨਾਂ ਦੀਆਂ ਸਮੱਸਿਆਵਾਂ ਸੁਣੀਆਂ। ਉਹਨਾਂ ਪਿੰਡ ਵਾਲਿਆਂ ਨੂੰ ਬੰਨਾਂ ਦੀ ਮਜ਼ਬੂਤੀ ਵਿੱਚ ਪ੍ਰਸ਼ਾਸਨ ਦਾ ਸਹਿਯੋਗ ਦੇਣ ਦੀ ਵੀ ਅਪੀਲ ਕੀਤੀ।
ਸਤਲੁਜ ਵਿੱਚ ਲਗਾਤਾਰ ਪਾਣੀ ਦਾ ਬਹਾਵ ਜਿਹੜਾ ਵੱਧਦਾ ਜਾ ਰਿਹਾ, ਜਿਸ ਕਰਕੇ ਆਸ-ਪਾਸ ਦੇ ਜਿਹੜੇ ਲੋਕ ਹੈ ਉਹਨਾਂ ਦੇ ਵਿੱਚ ਕਾਫੀ ਪਰੇਸ਼ਾਨੀ ਜਿਹੜੀ ਹੈ ਦੇਖਣ ਨੂੰ ਮਿਲਦੀ ਪਈ ਹੈ, ਕਿਉਂਕਿ ਖਾਸ ਤੌਰ ਤੇ ਜਿਹੜੇ ਪਿੰਡ ਕਾਲੂ ਵਾਲਾ ਹੈਗਾ ਉਹ ਟਾਪੂ ਨੇ ਬਣਿਆ ਹੋਇਆ ਤੇ ਉਹਦੇ ਜਿਹੜਾ ਪਾਣੀ ਆਸ-ਪਾਸ ਵਧਣ ਕਰਕੇ ਉਹਨਾਂ ਦੀਆਂ ਲੋਕਾਂ ਦੀਆਂ ਮੁਸ਼ਕਲਾਂ ਵੀ ਕਾਫੀ ਵਧੀਆਂ ਹੋਈਆਂ ਤੇ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਉੱਥੋਂ ਦੇ ਚੱਕਰ ਲਗਾ ਰਹੇ ਆ ਤੇ ਲੋਕਾਂ ਨੂੰ ਆਸ਼ਵਾਸਨ ਦੇ ਰਹੇ ਆ ਵੀ ਹਰ ਜਿਹੜੀ ਆ ਮੁਸ਼ਕਲ ਜਿਹੜੀ ਆ ਘੜੀ ਦੇ ਵਿੱਚ ਜਿਹੜਾ ਪ੍ਰਸ਼ਾਸਨ ਉਹਨਾਂ ਦੇ ਸਾਥ ਨਾਲ ਖੜੇਗਾ। ਤੇ ਕਿਸ ਤਰ੍ਹਾਂ ਦੇ ਇੰਤਜ਼ਾਮ ਉੱਥੇ ਕੀਤੇ ਗਏ ਨੇ ਤੇ ਕਿਵੇਂ ਦੇ ਹਾਲਾਤ ਨੇ ਤੇ ਅੱਜ ਦੇ ਹਾਲਾਤ ਕੀ ਨੇ, ਇਹ ਵੀ ਅਸੀਂ ਜਾਣਦੇ ਹਾਂ। ਸਰ ਨਮਸਕਾਰ ਜੀ।
ਨਮਸਕਾਰ ਜੀ।
ਸਰ, ਜਿਹੜੇ ਸਤਲੁਜ ਦੇ ਕਿਨਾਰੇ ਜਿਹੜੇ ਲੋਕ ਬੈਠੇ ਆ, ਪਾਣੀ ਦਾ ਇਸ ਟਾਈਮ ਕੀ ਹਾਲਾਤ ਨੇ?
ਪਾਣੀ ਦੀ ਇਸ ਟਾਈਮ 'ਤੇ ਜਿਹੜਾ ਹੈਗਾ ਉਹ ਠੀਕ ਹੈਗੀ ਪੋਜੀਸ਼ਨ ਹੈ ਨਾ, ਥੋੜ੍ਹਾ ਦਰਿਆ ਦਾ ਪੱਧਰ ਵਧਿਆ, ਬਟ ਕੋਈ ਇੱਦਾਂ ਦੀ ਖਤਰੇ ਵਾਲੀ ਗੱਲ ਨਹੀਂ ਹੈਗੀ, ਨਾ ਹੀ ਕੋਈ ਪੈਨਿਕ ਹੋਣ ਵਾਲੀ ਗੱਲ ਹੈਗੀ ਆ, ਬਿਲਕੁਲ ਠੀਕ ਹੈਗਾ। ਥੋੜ੍ਹਾ ਫਲੋ, ਕਿਉਂਕਿ ਬਰਸਾਤ ਦਾ ਸੀਜ਼ਨ ਹੈਗਾ ਅਤੇ ਬਰਸਾਤ ਦੇ ਮੌਸਮ ਦੇ ਵਿੱਚ ਜਿਹੜਾ ਦਰਿਆ ਦਾ ਫਲੋ ਥੋੜ੍ਹਾ ਵੱਧ ਜਾਂਦਾ ਹੁੰਦਾ, ਤੇ ਉਹ ਰੂਟੀਨ ਦੇ ਵਿੱਚ ਜਿਹੜਾ ਅੱਗੇ ਜਾਈ ਜਾ ਰਿਹਾ ਵਾ। ਤੇ ਉਹਦੇ 'ਚ ਕੁਛ ਜਿਹੜਾ ਤੁਸੀਂ ਗੱਲ ਕਰ ਰਹੇ ਹੋ ਕਾਲੂਵਾਲ ਪਿੰਡ ਦੀ, ਉਹਦੇ 'ਚ ਕੋਈ ਇਸ਼ੂ ਆਇਆ ਸੀਗਾ ਕਿ ਉੱਥੇ ਕਿਉਂਕਿ ਇੱਕ ਫਲੋਟਿੰਗ ਬ੍ਰਿਜ ਬਣਿਆ ਹੈਗਾ, ਉਹ ਬਰਸਾਤ ਦੇ ਮੌਸਮ ਦੇ ਵਿੱਚ ਉਹ ਉਠਾ ਦਿੱਤਾ ਜਾਂਦਾ, ਉੱਥੋਂ ਚੱਕ ਲਿਆ ਜਾਂਦਾ, ਕਿਉਂਕਿ ਉਹਦਾ ਜੇ ਪਾਣੀ ਦਾ ਪੱਧਰ ਵੱਧ ਜਾਂਦਾ ਤਾਂ ਉਹਦਾ ਅੱਗੇ ਰੁੜਨ ਦਾ ਡਰ ਹੁੰਦਾ, ਇਸ ਕਰਕੇ ਉਹ ਚੱਕ ਦਿੱਤਾ ਜਾਂਦਾ। ਅਤੇ ਉਸ ਤੋਂ ਬਾਅਦ ਉੱਥੇ ਇੱਕ ਪਿੰਡ ਹੈਗਾ ਕਾਲੂਵਾਲ ਜਿਹੜਾ, ਉਹ ਟਾਪੂਨੁਮਾ ਪਿੰਡ ਆ। ਉੱਥੇ ਲਗਭਗ ਜਿਹੜੇ 300 350 ਦੇ ਕਰੀਬ ਆਬਾਦੀ ਹੈਗੀ ਆ, 200 ਦੇ ਕਰੀਬ ਵੋਟ ਆ, ਅਤੇ ਉੱਥੋਂ ਦੇ ਜਿਹੜੇ ਬੱਚੇ ਆ, ਪ੍ਰਾਇਮਰੀ ਸਕੂਲ ਉੱਥੇ ਹੈਗਾ। ਉਸ ਤੋਂ ਇਲਾਵਾ ਜਿਹੜੇ ਵੱਡੀਆਂ ਕਲਾਸਾਂ ਦੇ ਵਿੱਚ ਬੱਚੇ ਪੜ੍ਹਦੇ ਆ, ਉਹ ਆਸ-ਪਾਸ ਦੇ ਪਿੰਡਾਂ 'ਚ ਜਾਂਦੇ ਆ, ਉਹ ਦਰਿਆ ਕ੍ਰੋਸ ਕਰਕੇ ਜਿਹੜੇ ਹੈਗੇ ਆ ਉਹ ਆਉਂਦੇ ਹੈਗੇ ਆ। ਅਤੇ ਉਹਨਾਂ ਦਾ ਥੋੜ੍ਹਾ ਜਿਹਾ ਇਸ਼ੂ ਸੀਗਾ, ਉਹ ਅਸੀਂ ਵਿਜ਼ਿਟ ਕਰਕੇ ਜਿਹੜਾ ਉਹਨਾਂ ਦਾ ਜਿਹੜਾ ਉਹਦਾ ਮਸਲਾ ਹੱਲ ਕਰਵਾ ਰਹੇ ਹਾਂ।
ਸਰ, ਕਿਸ ਤਰ੍ਹਾਂ ਦੇ ਇੰਤਜ਼ਾਮ ਕੀਤੇ ਗਏ ਵੀ ਤਾਂ ਕਿ ਲੋਕਾਂ ਨੂੰ ਬੇੜੀ ਦੇ ਰਾਹੀਂ ਜਿਹੜਾ ਆਉਣ ਜਾਣਾ ਮੁਸ਼ਕਲ ਨਾ ਹੋਵੇ ਸਰ?
ਉੱਥੇ ਇੱਕ ਦੋ ਬੇੜੀਆਂ ਜਿਹੜੀਆਂ ਪਹਿਲਾਂ ਹੈਗੀਆਂ, ਉਹਨਾਂ ਨੇ ਬੇੜੇ ਦੀ ਡਿਮਾਂਡ ਕੀਤੀ ਸੀ। ਬੇੜਾ ਉੱਥੇ ਹੈਗਾ, ਥੋੜ੍ਹੀ ਜਿਹੀ ਉਹਦੀ ਕੰਡੀਸ਼ਨ ਖਰਾਬ ਹੈਗੀ ਆ ਅਤੇ ਉਹ ਅਸੀਂ ਵਿਜ਼ਿਟ ਕਰ ਲਿਆ। ਉਹਨਾਂ ਨੇ ਉਹਦੀ ਰਿਪੇਅਰ ਦੀ ਡਿਮਾਂਡ ਕੀਤੀ ਸੀ, ਉਹ ਸਾਡੀ ਗੱਲ ਹੋ ਗਈ, ਅਸੀਂ ਉਹਦੀ ਰਿਪੇਅਰ ਕਰਵਾ ਰਹੇ ਹਾਂ। ਉਸ ਤੋਂ ਇਲਾਵਾ ਉਹਨਾਂ ਵੱਲੋਂ ਇੱਕ ਨਵੇਂ ਬੇੜੇ ਦੀ ਡਿਮਾਂਡ ਕੀਤੀ ਗਈ ਆ, ਉਹ ਮਾਨਯੋਗ DC ਸਾਹਿਬ ਨਾਲ ਗੱਲ ਹੋ ਗਈ ਆ, ਉਹ ਡਿਸਕਸ ਕਰਕੇ ਉਹ ਵੀ ਅਸੀਂ ਕੋਸ਼ਿਸ਼ ਕਰ ਰਹੇ ਕਿ ਉਹਨਾਂ ਨੂੰ ਮੁਹੱਈਆ ਕਰਵਾਇਆ ਜਾਵੇ। ਇਸ ਤੋਂ ਇਲਾਵਾ ਉੱਥੇ ਇੱਕ ਸਕੂਲ ਦੇ ਟੀਚਰ ਦਾ ਇਸ਼ੂ ਸੀਗਾ। ਟੀਚਰ ਕਿਉਂਕਿ ਦਰਿਆ ਦਾ ਕਰਕੇ ਉੱਥੇ ਬੇੜੇ ਦਾ ਇਸ਼ੂ ਹੋਣ ਕਰਕੇ ਨਹੀਂ ਜਾ ਰਿਹਾ ਸੀਗਾ, ਅਤੇ ਉਹਦੇ ਸੰਬੰਧੀ ਜਿਹੜੇ DEO ਨਾਲ ਗੱਲਬਾਤ ਕੀਤੀ, ਉਹਨਾਂ ਨੂੰ ਅੱਜ ਅਸੀਂ ਬੁਲਾਇਆ ਵੀ ਹੈਗਾ ਇੱਥੇ। ਅਤੇ ਉਸ ਤੋਂ ਇਲਾਵਾ ਉੱਥੇ ਇੱਕ ਵੈਸੇ ਜਿਹੜੇ ਉਹ ਪੜ੍ਹੇ ਲਿਖੇ ਬੱਚੇ ਹੈਗੇ ਆ, ਉਹਨਾਂ ਦੇ ਨਾਲ ਜਾ ਕੇ ਡਿਸਕਸ ਕੀਤਾ ਕਿ ਜੋ ਕਿਸੇ ਤਰ੍ਹਾਂ ਬੱਚਿਆਂ ਦੀ ਹੈਲਪ ਕਰ ਦੇਣ ਉਹਨਾਂ ਨੂੰ ਪੜ੍ਹਾਉਣ ਦੇ ਵਿੱਚ, ਅਤੇ ਉਹ ਅਸੀਂ ਸਾਰੇ ਪ੍ਰਬੰਧ ਕਰ ਰਹੇ ਹਾਂ ਤਾਂ ਜੋ ਜਿਹੜੇ ਛੋਟੇ ਬੱਚੇ ਆ ਉਹਨਾਂ ਦੀ ਕਿਸੇ ਵੀ ਤਰ੍ਹਾਂ ਪੜ੍ਹਾਈ ਖਰਾਬ ਨਾ ਹੋਵੇ। ਅਤੇ ਪਿੰਡ ਦੇ ਲੋਕਾਂ ਦੇ ਨਾਲ ਪ੍ਰਸ਼ਾਸਨ ਪੂਰੀ ਤਰ੍ਹਾਂ ਸਹਿਯੋਗ ਕਰ ਰਿਹਾ ਅਤੇ ਪ੍ਰਸ਼ਾਸਨ ਹਰ ਵਕਤ ਉਹਨਾਂ ਦੇ ਨਾਲ ਖੜ੍ਹਾ, ਕਿਸੇ ਤਰ੍ਹਾਂ ਦੀ ਇੱਦਾਂ ਦੀ ਕੋਈ ਦਿੱਕਤ ਵਾਲੀ ਕੋਈ ਗੱਲ ਹੈ ਨਹੀਂ।
ਸਰ, ਜ਼ਿਆਦਾਤਰ ਦੇਖਿਆ ਜਾਵੇ ਜਦੋਂ ਪਾਣੀ ਜਾਂ ਬਾੜ੍ਹ ਵਰਗੇ ਹਾਲਾਤ ਪੈਦਾ ਹੁੰਦੇ, ਆਰਜੀ ਜਿਹੜੇ ਪੁਲ ਹੁੰਦੇ ਆ ਉਹ ਕਾਫੀ ਢਹਿ ਢੇਰੀ ਹੋ ਜਾਂਦੇ ਆ। ਉਹਨਾਂ ਨੂੰ ਜੇ ਸਰ ਮਜ਼ਬੂਤ ਕਰਨ ਵਾਸਤੇ ਕਿਸ ਤਰ੍ਹਾਂ ਦੇ ਇੰਤਜ਼ਾਮ ਜਿਹੜੇ ਆ ਪ੍ਰਸ਼ਾਸਨ ਵੱਲੋਂ ਕੀਤੇ ਜਾਂਦੇ ਆ? ਕਿਉਂਕਿ ਲੋਕ ਦੇਖਣ ਨੂੰ ਮਿਲਿਆ ਵੀ ਆਪ ਹੀ ਆਪਣੇ ਆਪ ਮੁਹਾਰੇ ਜਿਹੜਾ ਉਹ ਮਤਲਬ ਬੰਨਾਂ ਨੂੰ ਜਿਹੜਾ ਪੱਕਾ ਕਰਨ ਦੀ ਕੋਸ਼ਿਸ਼ ਜਿੰਨਾ ਹੋ ਸਕੇ ਕਰ ਰਹੇ ਆ।
ਨਹੀਂ, ਦੇਖੋ, ਜਿਹੜੇ ਬੰਨ੍ਹ ਹੈਗੇ ਦਰਿਆ ਦੇ ਕਿਨਾਰੇ ਕਿਨਾਰੇ, ਉਹ ਅਸੀਂ ਸਾਰੇ ਵਿਜ਼ਿਟ ਕੀਤੇ ਹੈਗੇ ਆ ਅਤੇ ਬੰਨ੍ਹ ਲਗਭਗ ਠੀਕ ਹੈਗੇ ਆ। ਕੁਛ ਜਿਹੜੇ ਨਾਜ਼ੁਕ ਸਥਾਨ ਸੀਗੇ ਉਹ ਅਸੀਂ ਵਿਜ਼ਿਟ ਕੀਤੇ, ਜਿੱਦਾਂ ਸਾਡੇ ਜੀਰੇ ਦੇ ਵਿੱਚ ਸੀਗਾ ਜਾਂ ਫਿਰੋਜ਼ਪੁਰ ਦੇ ਵਿੱਚ ਜਾਂ ਗੁਰੂ ਹਰਸਹਾਏ ਦੇ ਵਿੱਚ, ਅਤੇ ਉੱਥੇ ਸਾਰੇ ਵਿਜ਼ਿਟ ਕਰਕੇ SDM ਨੇ ਸਾਰਾ ਵਿਜ਼ਿਟ ਕਰ ਲਿਆ। ਜਿੱਥੇ ਜਿੱਥੇ ਕਿਤੇ ਲੱਗਦਾ ਉੱਥੇ ਕੰਸਰਨਡ ਜਿਹੜਾ XEN ਹੈਗਾ ਉਹਦੇ ਧਿਆਨ ਵਿੱਚ ਲਿਆ ਦਿੱਤਾ ਗਿਆ, ਉਹ ਸਾਰਾ ਉਹਨੂੰ ਸੈੱਟ ਕਰ ਰਹੇ ਆ ਅਤੇ ਤਾਂ ਜੋ ਆਉਣ ਵਾਲੇ ਸਮੇਂ 'ਚ ਕੋਈ ਦਿੱਕਤ ਨਾ ਆਵੇ।
ਸਰ, ਸਹੂਲਤਾਂ ਵਾਸਤੇ ਲੋਕਾਂ ਨੂੰ ਕੁਛ ਮਤਲਬ ਕਿ ਉੱਥੇ ਬੇੜੀ ਦੀ ਤੁਸੀਂ ਗੱਲ ਕੀਤੀ ਹੈ ਜਾਂ ਕੋਈ ਹੋਰ ਇੰਤਜ਼ਾਮ ਉੱਥੇ ਜਿਹੜੇ ਕਰਵਾਏ ਗਏ ਸੀ?
ਦੇਖੋ, ਜੇ ਕਿਸੇ ਤਰ੍ਹਾਂ ਪਾਣੀ ਦੀ ਸਮੱਸਿਆ ਕੋਈ ਆਉਂਦੀ ਹੈਗੀ ਤਾਂ ਉਹਦੇ ਲਈ ਸਾਡੀਆਂ ਬਕਾਇਦਾ ਟੀਮਾਂ ਬਣੀਆਂ ਸੀ, QRT ਟੀਮਾਂ ਬਣਾਈਆਂ, ਉਸ ਤੋਂ ਇਲਾਵਾ ਪਸ਼ੂਆਂ ਵਾਸਤੇ, ਬੰਦਿਆਂ ਵਾਸਤੇ ਅਸੀਂ ਇਹੋ ਜਿਹੀਆਂ ਥਾਵਾਂ ਦੀ ਸ਼ਨਾਖਤ ਕੀਤੀ ਹੈ ਕਿ ਜਿੱਥੇ ਜੇਕਰ ਪਾਣੀ ਵੱਧ ਜਾਂਦਾ ਤਾਂ ਉਹਨਾਂ ਨੂੰ ਉੱਥੇ ਲਿਆਂਦਾ ਜਾ ਸਕੇ। ਅਤੇ ਉਹਦੇ ਵਾਸਤੇ ਜਿਹੜੇ ਖਾਣ ਪੀਣ ਦੀ ਜਿਹੜੀ ਡਿਊਟੀ ਹੈਗੀ ਆ, ਫੂਡ ਸਪਲਾਈ ਵਾਲਿਆਂ ਦੀ ਲਗਾਈ ਹੈਗੀ ਆ। ਸਾਡੀਆਂ ਅਲੱਗ-ਅਲੱਗ ਟੀਮਾਂ ਬਣ ਚੁੱਕੀਆਂ ਵਾ। ਜੇ ਕੋਈ ਮੈਡੀਕਲ ਦੀ ਜ਼ਰੂਰਤ ਆ, ਉਹਦੇ ਵਾਸਤੇ ਡਾਕਟਰਾਂ ਨੂੰ ਇਨਵੋਲਵ ਕੀਤਾ ਗਿਆ। ਜੇ ਕੋਈ ਖਾਣ ਦੀ ਜ਼ਰੂਰਤ ਆ, ਉਹਦੇ ਵਾਸਤੇ ਫੂਡ ਸਪਲਾਈ ਨੂੰ ਇਨਵੋਲਵ ਕੀਤਾ ਗਿਆ। ਮਤਲਬ ਹਰੇਕ ਮਹਿਕਮੇ ਨੂੰ ਅਸੀਂ ਇਨਵੋਲਵ ਕਰਕੇ ਅਲੱਗ-ਅਲੱਗ ਜਿਹੜੀਆਂ ਟੀਮਾਂ ਬਣਾ ਦਿੱਤੀਆਂ ਗਈਆਂ, ਤਾਂ ਜੋ ਇੱਦਾਂ ਦੇ ਜੇ ਕੋਈ ਹਾਲਾਤ ਪੈਦਾ ਹੁੰਦੇ ਆ ਤਾਂ ਉਹਦੇ ਨਾਲ ਸਹੀ ਤਰੀਕੇ ਨਾਲ ਨਜਿੱਠਿਆ ਜਾ ਸਕੇ।
ਸਰ, ਅੱਜ ਦੇ ਹਾਲਾਤ ਠੀਕ ਹੈ ਬਿਲਕੁਲ?
ਅੱਜ ਜਿਹੜਾ ਦੇਖੋ ਬਰਸਾਤੀ ਮੌਸਮ ਹੈਗਾ, ਇਹਦੇ ਵਿੱਚ ਥੋੜ੍ਹਾ ਬਹੁਤਾ ਪੱਧਰ ਵੱਧ ਹੀ ਜਾਂਦਾ ਦਰਿਆ ਦਾ। ਫਿਲਹਾਲ ਇੱਦਾਂ ਦੀ ਕੋਈ ਖਤਰੇ ਵਾਲੀ ਗੱਲ ਨਹੀਂ ਹੈਗੀ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ, ਖਾਸ ਤੌਰ ਤੇ ਸਰਹੱਦੀ ਇਲਾਕੇ ਲਈ?
ਲੋਕਾਂ ਨੂੰ ਸਾਡਾ ਇਹੀ ਮੈਸੇਜ ਹੈ ਕਿ ਜਿੱਦਾਂ ਇਹ ਮੌਸਮ ਦੇ ਵਿੱਚ ਪਾਣੀ ਦਾ ਪੱਧਰ ਵੱਧ ਜਾਂਦਾ ਅਤੇ ਦਰਿਆ ਤੋਂ ਦੂਰ ਰਹਿਣਾ ਚਾਹੀਦਾ, ਅਨਸੇਫ ਤਰੀਕੇ ਨਾਲ ਦਰਿਆ ਪਾਰ ਨਹੀਂ ਕਰਨਾ ਚਾਹੀਦਾ। ਅਤੇ ਜਦੋਂ ਵੀ ਪ੍ਰਸ਼ਾਸਨ ਅਲਰਟ ਦਿੰਦਾ ਹੈਗਾ ਜਾਂ ਅਸੀਂ ਮੁਸਤਰੀ ਮੁਨਾਦੀ ਕਰਵਾ ਦਿੰਦੇ ਪਿੰਡਾਂ ਦੇ ਵਿੱਚ ਪਟਵਾਰੀਆਂ ਰਾਹੀਂ ਜਾਂ ਗੁਰਦੁਆਰਾ ਸਾਹਿਬ ਦੇ ਵਿੱਚ ਅਨਾਉਂਸਮੈਂਟ ਕਰਵਾ ਕੇ, ਅਤੇ ਉਹਦੇ 'ਤੇ ਲੋਕਾਂ ਨੂੰ ਧਿਆਨ ਦੇਣਾ ਚਾਹੀਦਾ। ਜਦੋਂ ਵੀ ਪ੍ਰਸ਼ਾਸਨ ਵੱਲੋਂ ਕੋਈ ਇਸ ਤਰ੍ਹਾਂ ਦਾ ਮੈਸੇਜ ਆਉਂਦਾ, ਸਾਡੀ ਲੋਕਾਂ ਨੂੰ ਅਪੀਲ ਆ ਕਿ ਉਹ ਉਹਨਾਂ ਨੂੰ ਉਹਦੇ 'ਤੇ ਆਪਣੀ ਜਿਹੜੀ ਆ ਧਿਆਨ ਦੇ ਕੇ ਉਹਦੇ ਅਨੁਸਾਰ ਕੰਮ ਆਪਣਾ ਕਰਨਾ ਚਾਹੀਦਾ।
ਇਹ ਸੀ ਸਾਡੇ ਨਾਲ ਮੌਜੂਦ ਐਸਡੀਐਮ ਸਾਹਿਬ, ਜਿਨ੍ਹਾਂ ਨੇ ਦੱਸਿਆ ਵੀ ਜਿਹੜੇ ਪਾਣੀ ਵਧਣ ਕਰਕੇ ਜਿਹੜੇ ਵੀ ਬੰਦ ਦੇ ਨਾਲ ਨਾਲ ਜਿਹੜੇ ਲੋਕ ਰਹਿੰਦੇ ਆ, ਸਤਲੁਜ ਦੇ ਕਿਨਾਰੇ ਲੋਕ ਰਹਿੰਦੇ ਆ, ਉਹਨਾਂ ਨੂੰ ਥੋੜ੍ਹਾ ਅਵੇਅਰ ਵੀ ਕੀਤਾ ਜਾ ਰਿਹਾ ਤੇ ਉਹਨਾਂ ਵਾਸਤੇ ਸਾਰੇ ਪ੍ਰਬੰਧ ਜਿਹੜੇ ਆ ਉਹ ਪੁਖਤਾ ਕੀਤੇ ਜਾ ਰਹੇ ਨੇ। ਇੱਕ ਅੱਧ ਜਿਹੜਾ ਪਿੰਡ ਸੀਗੇ, ਜਿਹੜੇ ਟਾਪੂਨੁਮਾ ਪਿੰਡ ਸੀਗਾ, ਉੱਥੇ ਥੋੜ੍ਹੀਆਂ ਮੁਸ਼ਕਲਾਂ ਆਈਆਂ ਸੀਗੀਆਂ, ਲੇਕਿਨ ਐਸਡੀਐਮ ਸਾਹਿਬ ਨੇ ਉਹਦੇ ਖੁਦ ਜਾ ਕੇ ਜਿਹੜੀ ਵਿਜ਼ਿਟ ਕੀਤੀ ਹੈ ਤੇ ਲੋਕਾਂ ਦੀ ਜਿਹੜੀਆਂ ਮੁਸ਼ਕਲਾਂ ਉਹਨਾਂ ਨੂੰ ਦੂਰ ਕਰਨ ਦਾ ਆਸ਼ਵਾਸਨ ਵੀ ਦਿੱਤਾ ਤੇ ਸਾਰੇ ਪ੍ਰਸ਼ਾਸਨਿਕ ਅਮਲੇ ਨੂੰ ਜਿਹੜਾ ਸੁਚੇਤ ਵੀ ਕੀਤਾ ਗਿਆ ਵੀ ਕਿਸੇ ਵੀ ਤਰ੍ਹਾਂ ਦੀ ਆਮ ਜੇ ਲੋਕਾਂ ਨੂੰ ਕੋਈ ਵੀ ਮੁਸੀਬਤ ਜੇ ਉੱਥੇ ਦਰਪੇਸ਼ ਆਉਂਦੀ ਹੈ ਤਾਂ ਉਹਨਾਂ ਦਾ ਜਿਹੜਾ ਪਹਿਲ ਦੇ ਆਧਾਰ 'ਤੇ ਜਿਹੜਾ ਇੰਤਜ਼ਾਮ ਕੀਤਾ ਜਾਵੇ, ਤਾਂ ਜੋ ਕਿਸੇ ਵੀ ਤਰ੍ਹਾਂ ਦੀ ਮੁਸੀਬਤ ਜਾਂ ਮੁਸ਼ਕਲਾਂ ਦੇ ਮੌਕੇ ਦੇ ਉੱਤੇ ਨਜਿੱਠਣ ਵਾਸਤੇ ਜਿਹੜਾ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਮੁਸ਼ਕਲ ਜਿਹੜੀ ਆਮ ਲੋਕਾਂ ਨੂੰ ਨਾ ਆਵੇ ਤੇ ਹਰ ਜਿਹੜਾ ਖਾਣ ਪੀਣ ਦੀ ਹੋਵੇ ਜਾਂ ਰਹਿਣ ਦਾ ਜਿਹੜਾ ਇੰਤਜ਼ਾਮ ਹੋਵੇ, ਜੇ ਬਾੜ੍ਹ ਵਰਗੇ ਹਾਲਾਤ ਪੈਦਾ ਹੁੰਦੇ ਆ ਤੇ ਸਾਰੇ ਇੰਤਜ਼ਾਮ ਜਿਹੜੇ ਆ ਪੁਖਤਾ ਕਰ ਲਿੱਤੇ ਗਏ ਨੇ। ਕਿਸੇ ਵੀ ਤਰ੍ਹਾਂ ਦੀ ਲੋਕਾਂ ਨੂੰ ਪੈਨਿਕ ਹੋਣ ਦੀ ਲੋੜ ਨਹੀਂ, ਕਿਸੇ ਵੀ ਤਰ੍ਹਾਂ ਦੀ ਕੋਈ ਮੁਸ਼ਕਲ ਜਿਹੜੀ ਆ ਉਹ ਨਹੀਂ ਆਉਣ ਦਿੱਤੀ ਜਾਏਗੀ। ਇਸ ਤਰ੍ਹਾਂ ਦੇ ਦਾਅਵੇ ਜਿਹੜੇ ਆ ਪ੍ਰਸ਼ਾਸਨ ਵੱਲੋਂ ਲਗਾਤਾਰ ਉਹ ਕੀਤੇ ਜਾ ਰਹੇ ਆ, ਕਿਉਂਕਿ ਸਤਲੁਜ ਦਾ ਜਿਹੜਾ ਬਹਾਵ ਹੈਗਾ, ਪਾਣੀ ਹੈਗਾ, ਪੱਧਰ ਹੈਗਾ, ਉਹ ਲਗਾਤਾਰ ਵੱਧਦਾ ਜਾ ਰਿਹਾ, ਕਿਉਂਕਿ ਇਹ ਪਹਾੜਾਂ ਇਲਾਕਿਆਂ ਦੇ ਵਿੱਚ ਜਿਹੜਾ ਪਾਣੀ ਹੈ, ਉਹ ਬਰਸਾਤਾਂ ਜਿਹੜੀਆਂ ਹੋ ਰਹੀਆਂ ਉਹਦਾ ਪਾਣੀ ਜੇ ਕਹਿ ਸਕਦੇ ਹਾਂ ਜੇ ਬੰਨ ਜਿਹੜੇ ਹੈਗੇ ਆ ਉਹਨਾਂ ਦੇ ਜਿਹੜੇ ਆਸੇ-ਪਾਸੇ ਜਿਹੜੇ ਦਰਿਆ ਹੈਗੇ ਆ, ਉਹ ਇਸ ਕਰਕੇ ਜਿਹੜੇ ਬੰਨ ਜਿਹੜੇ ਹੈਗੇ ਆ ਉਹ ਕਮਜ਼ੋਰ ਹੋ ਜਾਂਦੇ ਆ। ਉਹਨਾਂ ਨੂੰ ਵੀ ਪੱਕਾ ਕਰਨ ਦੀ ਜਿਹੜਾ ਆਸ਼ਵਾਸਨ ਜਿਹੜਾ ਉਹ ਦਿੱਤਾ ਗਿਆ, ਤਾਂ ਜੋ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਮੁਸ਼ਕਲ ਸਤਲੁਜ ਦਰਿਆ ਦੇ ਕਿਨਾਰੇ ਦੇ ਲੋਕਾਂ ਨੂੰ ਨਹੀਂ ਆਉਣ ਦਿੱਤੀ ਜਾਏਗੀ। ਇਸ ਤਰ੍ਹਾਂ ਦੇ ਦਾਅਵੇ ਜਿਹੜਾ ਪ੍ਰਸ਼ਾਸਨ ਕਰਦਾ ਹੋਇਆ ਸਾਫ਼ ਦਿਖਾਈ ਦੇ ਰਿਹਾ ਤੇ ਉੱਥੇ ਵਿਜ਼ਿਟ ਵੀ ਜਿਹੜੀ ਆ ਉਹ ਕੀਤੀ ਜਾ ਰਹੀ ਹੈ ਤੇ ਲੋਕਾਂ ਨੂੰ ਮਹਿਫੂਜ਼ ਜਿਹੜਾ ਰਹਿਣ ਦੀ ਤੇ ਸਤਲੁਜ ਦਰਿਆ ਤੇ ਥੋੜ੍ਹੇ ਦੂਰ ਰਹਿਣ ਦੀ ਜਿਹੜੀ ਆ ਉਹ ਅਪੀਲ ਵੀ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik Savera, Firozpur.